ਤਾਂ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਉਹਨਾਂ ਨੇ ਲੁਧਿਆਣਾ ਬੁੱਢੇ ਦਰਿਆ ਦੀ ਸਫਾਈ ਦੇ ਮਸਲੇ ਨੂੰ ਲੈ ਕੇ ਲੁਧਿਆਣਾ DC ਨਾਲ ਮੀਟਿੰਗ ਕੀਤੀ ਹੈ, ਤਾਂ ਗੱਲਬਾਤ ਕਰ ਲੈਂਦੇ ਹਾਂ। ਸੀਚੇਵਾਲ ਸਾਹਿਬ, ਅੱਜ ਲੁਧਿਆਣਾ DC ਦੇ ਨਾਲ ਮੀਟਿੰਗ ਹੋਈ ਹੈ, ਕਿਹੜੇ ਮੁੱਦਿਆਂ ਨੂੰ ਲੈ ਕੇ ਮੀਟਿੰਗ ਹੋਈ ਹੈ?
ਮੁੱਦੇ ਉਹੀ ਆ, ਬੁੱਢੇ ਦਰਿਆ ਵਿੱਚ ਪੈ ਰਹੇ ਗੰਦੇ ਪਾਣੀ ਤੇ ਚਾਹੇ ਉਹ ਇੰਡਸਟਰੀਅਲ ਵੇਸਟੇਜ, ਚਾਹੇ ਸੀਵਰੇਜ ਦਾ ਪਾਣੀ ਆ ਤੇ ਚਾਹੇ ਜਿਹੜੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਹੈ ਡੇਅਰੀਆਂ ਦਾ ਪਾਣੀ ਹੈ ਤੇ ਉਹ ਰੁਕਣੇ ਚਾਹੀਦੇ, ਚਾਹੇ ਜਿਹੜੀ ਹੈਗੀ ਆ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ। ਤਿੰਨਾਂ ਇਹ ਸਾਰੇ ਮੁੱਦਿਆਂ ਦੇ ਉੱਤੇ ਗੱਲ ਹੋਈ ਹੈ ਤੇ ਜਿਹੜਾ ਹੈਗਾ ਵੱਖ-ਵੱਖ ਜਿਹੜੇ ਅਧਿਕਾਰੀਆਂ ਨੇ ਆਪੋ ਆਪਣੀ ਜਿਹੜੀ ਹੈਗੀ ਹੈ ਜਿਹੜੀ ਕਾਰਗੁਜ਼ਾਰੀ ਦੱਸੀ ਹੈ। ਇੱਕ ਮਿਊਨਿਸਪਲ ਕਮੇਟੀ ਦਾ ਜਿਹੜਾ ਹੈਗਾ ਇਸ ਵੇਲੇ ਜਿਹੜਾ 800 MLD ਪਾਣੀ ਟਰੀਟ ਕਰਨ ਦੀ ਸਮਰੱਥਾ ਤੇ ਪਾਣੀ ਹੈ 650 MLD। ਇੱਕ ਜਿਹੜਾ ਹੈਗਾ ਕੋਰਟ ਕੇਸ ਹੋਣ ਕਰਕੇ ਇਹ ਪਾਣੀ ਜਿਹੜਾ ਹੈਗਾ ਉਹ ਬਣ ਨਹੀਂ ਰਿਹਾ, ਜਿਹੜੇ ਜਿੱਥੋਂ ਪਾਣੀ ਚੱਕ ਕੇ ਉਹਨਾਂ ਨੇ ਪੰਪਿੰਗ ਸਟੇਸ਼ਨ ਲੈਣਾ ਸੀ ਤੇ ਉਹਦਾ ਕੇਸ ਕੋਰਟ 'ਚ ਚੱਲ ਰਿਹਾ, ਇਸ ਕਰਕੇ ਉਹ ਜਿਹੜਾ ਹੈਗਾ ਰੁਕਿਆ ਹੋਇਆ। ਉਹ ਵੀ ਅੱਜ ਗੱਲ ਹੋਈ ਹੈ ਡੀਸੀ ਸਾਹਿਬ ਨਾਲ ਵੀ, ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਮੁਖੀ ਸੀ ਉਹ ਵੀ ਆਏ ਸੀ ਤੇ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਅਸੀਂ ਜਿਹੜਾ ਇਹਦੇ ਜੋ ਵੀ ਹੈਗੀ ਹੈ ਕੋਰਟ ਨੂੰ ਅਸੀਂ ਇੱਕ ਤਾਂ ਹਫ਼ਤੇ ਮਗਰੋਂ ਹੁਣ ਉਹਦੀ ਜਿਹੜੀ ਹੈਗੀ ਆ ਹੀਅਰਿੰਗ ਸ਼ੁਰੂ ਹੋ ਗਈ ਹੈ, ਸੁਣਵਾਈ। ਉਹਦੇ ਨਾਲ ਜੋ ਵੀ ਹੈਗੀ ਆ ਅਸੀਂ ਪੈਸੇ ਐਫੀਡੇਵਿਟ ਦੇ ਕੇ ਪੈਸੇ ਦੇਣ ਨੂੰ ਜੋ ਵੀ ਇਹਦਾ ਫੈਸਲਾ ਹੁੰਦਾ, ਜੇ ਉਹਨਾਂ ਦੇ ਹੱਕ 'ਚ ਵੀ ਆਉਂਦਾ ਤਾਂ ਅਸੀਂ ਉਹਦਾ ਜਿਹੜੇ ਹੈਗੇ ਆ ਜੋ ਵੀ ਇਹਦਾ ਐਕਵਾਇਰ ਕਰਨ ਦੇ ਪੈਸੇ ਆ, ਅਸੀਂ ਉਹ ਇਹਨਾਂ ਨੂੰ ਦੇਵਾਂਗੇ।
ਬਾਬਾ ਜੀ, ਸਰਕਾਰ ਵੱਲੋਂ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਵਿਧਾਨ ਸਭਾ ਕਮੇਟੀ ਬਣਾਈ ਗਈ ਸੀ। ਵਿਧਾਨ ਸਭਾ ਕਮੇਟੀ ਦੀ ਮੰਗ ਹੈ ਕਿ ਇਸ ਦੀ ਇਨਕੁਆਇਰੀ CBI ਤੋਂ ਕਰਵਾਈ ਜਾਵੇ।
ਨਹੀਂ, ਜੇ ਕੋਈ ਉਹਨਾਂ ਨੂੰ ਲੱਗਦਾ ਇਹਦੇ ਵਿੱਚ ਫੰਡਾਂ ਦੇ ਵਿੱਚ ਹੇਰਾਫੇਰੀ ਹੋਈ ਹੈ, ਉਹਦੇ ਵਿੱਚ ਕਿਸੇ ਨੂੰ ਕੀ ਹਰਜ ਹੋ ਜਾਏ।
ਪਬਲਿਕ ਐਕਸ਼ਨ ਕਮੇਟੀ ਦੇ ਵੱਲੋਂ ਵੀ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਵਲੀਪੁਰ ਕਲਾਂ ਜਿੱਥੇ ਸਤਲੁਜ ਤੇ ਬੁੱਢਾ ਦਰਿਆ ਇਕੱਠੇ ਹੁੰਦੇ ਨੇ, ਕਹਿੰਦੇ 15 ਤਰੀਕ ਨੂੰ ਬੰਨ ਮਾਰਾਂਗੇ।
ਨਹੀਂ, ਉਹ ਆ ਨਾ ਕਿ ਲੋਕਾਂ ਦੇ ਵਿੱਚ ਰੋਸ ਆ, ਜਿਹੜੇ ਪਾਣੀ ਮੂਹਰੇ ਪੀ ਰਹੇ ਆ। ਇਹ ਪਾਣੀ ਜਿਹੜੇ ਹੁਣ ਪਾਣੀ ਸਿੱਟ ਤਾਂ ਲੁਧਿਆਣੇ ਵਾਲੇ ਰਹੇ ਆ, ਪਰ ਪੀ ਕੌਣ ਰਹੇ ਆ? ਮਾਲਵਾ ਤੇ ਰਾਜਸਥਾਨ ਰਹੇ ਆ। ਸੋ 2 ਕਰੋੜ 2.5 ਕਰੋੜ ਲੋਕ ਤਾਂ ਰਾਜਸਥਾਨ ਦੇ ਆ, ਫਿਰ ਮਾਲਵੇ ਦੇ ਵਿੱਚ ਆ। ਉਹਨਾਂ ਦੇ ਵਿੱਚ ਜਿਹੜਾ ਹੁਣ ਇਹੋ ਜਿਹਾ ਗੰਦਾ ਪਾਣੀ ਜਿਨ੍ਹਾਂ ਨੂੰ ਪੀਣ ਨੂੰ ਦਿੱਤਾ ਜਾ ਰਿਹਾ, ਉਹਨਾਂ ਦਾ ਤਾਂ ਰੋਸ ਜਾਇਜ਼ ਆ। ਤੇ ਅਸੀਂ ਕਿ ਸਾਡੀ ਤਾਂ ਬੇਨਤੀ ਕਰਾਂਗੇ ਇਹ ਜਿਹੜੇ ਪ੍ਰਸ਼ਾਸਨ ਨੂੰ ਵੀ ਤੇ ਮੁੱਖ ਮੰਤਰੀ ਸਾਹਿਬ ਨੂੰ ਵੀ, ਇਹ ਜਿੱਥੇ ਵੀ ਕੋਈ ਚੋਰ ਮੋਰੀਆਂ ਹੈਗੀਆਂ ਜਿਨ੍ਹਾਂ ਕਰਕੇ ਇਹ ਪਾਣੀ ਸਾਫ਼ ਨਹੀਂ ਹੋ ਰਿਹਾ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਬਾਬਾ ਜੀ, ਪਿਛਲੀਆਂ ਸਰਕਾਰਾਂ ਤੇ ਲਗਾਤਾਰ ਇਲਜ਼ਾਮ ਲਗਾਏ ਜਾਂਦੇ ਨੇ ਕਿ ਸੋਨੇ ਦੀ ਖਾਨ ਬਣੀ ਹੋਈ ਸੀ, ਚਾਹੇ ਉਹ ਕੋਈ ਰਾਜਨੀਤਿਕ ਆਗੂ ਸੀਗਾ, ਚਾਹੇ ਜੋ ਕੋਈ ਪ੍ਰਸ਼ਾਸਨਿਕ ਅਧਿਕਾਰੀ ਸੀ, ਕਹਿੰਦੇ ਪੈਸੇ ਖਾ ਲਏ ਜਾਂਦੇ ਸੀ, ਬੁੱਢੇ ਦਰਿਆ ਨੂੰ ਸੋਨੇ ਦੀ ਖਾਲ ਬਣਾਇਆ ਸੀਗਾ, ਸਫਾਈ ਨਹੀਂ ਹੁੰਦੀ ਸੀ।
ਨਹੀਂ, ਕਿਉਂ ਇਹ ਨਾ ਨਹੀਂ, ਹੁਣ ਜਿਹੜਾ ਹੈਗਾ ਇਸ ਵੇਲੇ ਜਿਹੜਾ ਹੈਗਾ, ਕਿਉਂਕਿ ਅਸੀਂ 2009 ਤੋਂ ਲੱਗੇ ਹੋਏ ਹਾਂ, ਸਾਰਾ ਕੁਝ ਉੱਥੇ ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚ ਵੀ ਆਵਾਜ਼ ਚੱਕਦੇ ਸੀ, ਪਰ ਪਿੱਛੋਂ ਪ੍ਰੈਸ਼ਰ ਪੈ ਜਾਂਦਾ, ਅਧਿਕਾਰੀ ਚੁੱਪ ਕਰ ਜਾਂਦੇ ਸੀ। ਹੁਣ ਜਿਹੜੀ ਹੈਗੀ ਆ ਲਗਾਤਾਰ ਸਰਕਾਰ ਵੱਲੋਂ, ਕਿਉਂਕਿ ਐਨਵਾਇਰਮੈਂਟ ਦੇ ਜਿਹੜੇ ਹੈਗੇ ਆ ਮਹਿਕਮੇ ਦੇ ਮੁਖੀ ਵੀ ਜਿਹੜੇ ਆ ਮੁੱਖ ਮੰਤਰੀ ਆ, ਤੇ ਜਿਹੜੇ ਹਰ ਰੋਜ਼ ਜਦੋਂ ਵੀ ਸਪੀਚ ਹੁੰਦੀ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਸ਼ੁਰੂ ਕਰਦੇ ਆ। ਤੇ ਹੁਣ ਵੀ ਜਿਹੜਾ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜੇ ਕੋਈ ਉਹਦੇ ਵਿੱਚ ਗਲਤੀ ਕਰਦਾ, ਉਹਦੇ ਉੱਤੇ ਜਿਹੜੀ ਹੈਗੀ ਆ ਕੋਰਟ ਵੀ ਜਿਹੜੀ ਹੈਗੀ ਆ ਸਖਤ ਹੋਈ ਆ, ਆਉਣ ਵਾਲੇ ਸਮੇਂ 'ਚ ਕਾਰਵਾਈ ਹੋਈ ਆ, ਇਹਦੇ ਰਿਜ਼ਲਟ ਜ਼ਰੂਰ ਦਿਸਣਗੇ।
ਬਾਬਾ ਜੀ, ਹੁਣ ਵੀ ਲੋਕ ਨਾ ਮਾਯੂਸ ਨਜ਼ਰ ਆ ਰਹੇ ਨੇ। ਉਹ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਇਸ ਵਾਰੀ ਸਰਕਾਰ ਤੇ ਤੁਹਾਡੇ ਤੇ ਲੋਕਾਂ ਨੂੰ ਬਹੁਤ ਉਮੀਦਾਂ ਸੀ ਕਿ, ਪਰ ਹੁਣ ਇੱਕ ਮਿੰਟ, ਹੁਣ ਇੱਕ ਸਵਾਲ ਖੜੇ ਹੋ ਰਹੇ ਨੇ ਕਿ ਜਦੋਂ ਸੈਂਪਲਿੰਗ ਹੋਈ ਸੀਗੀ, ਦੋ ਵਾਰ ਸੈਂਪਲਿੰਗ ਲਈ ਗਈ 12 ਵੱਖ-ਵੱਖ ਜਗ੍ਹਾਵਾਂ ਤੋਂ, ਤਾਂ ਜੋ ਸੈਂਪਲਿੰਗ ਕਰਨ ਆਈ ਸੀ ਉਹਨਾਂ ਦੇ ਵੱਲੋਂ ਇਹ ਕਿਹਾ ਸੀ ਇੱਕ ਰਿਪੋਰਟ 36 ਘੰਟਿਆਂ ਬਾਅਦ ਆਵੇਗੀ, ਇੱਕ ਰਿਪੋਰਟ 48 ਘੰਟਿਆਂ ਬਾਅਦ ਆਵੇਗੀ, ਪਰ ਉਸ ਦੀ ਰਿਪੋਰਟ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਹਾਲੇ ਤੱਕ ਰਿਪੋਰਟ ਨਹੀਂ ਆਈ।
ਨਹੀਂ, ਅਸੀਂ ਕਹਿੰਦੇ ਉਮੀਦਾਂ ਤੇ
ਤਾਂ ਲੋਕਾਂ ਦਾ ਮਨ 'ਚ ਫਿਰ ਇਹੀ ਲੱਗਦਾ ਕਿ ਇਸ ਵਾਰ ਫਿਰ ਠੰਡੇ ਬਸਤੇ ਵਿੱਚ ਮੁੱਦਾ
ਨਹੀਂ, ਇਹ ਤਾਂ ਉਹਦਾ ਜਵਾਬ ਉਹੀ ਦੇ ਸਕਦੇ ਜਿਨ੍ਹਾਂ ਨੇ ਕਿਹਾ ਸੀ ਵੀ ਇੰਨੇ ਚਿਰ ਚ ਆਊਗੀ। ਉਹ ਰਿਪੋਰਟ ਹਜੇ ਨਹੀਂ ਆਈ। ਅੱਜ ਵੀ DC ਸਾਹਿਬ ਨਾਲ ਗੱਲ ਹੋਈ ਹੈ ਤੇ ਉਹ ਰਿਪੋਰਟ ਆਉਣੀ ਚਾਹੀਦੀ ਹੈ, ਉਹਦੇ ਵਿੱਚ ਸਾਹਮਣੇ ਆ ਜਾਊਗਾ, ਕਿਉਂਕਿ ਸਾਨੂੰ ਲੱਗਦਾ ਕਿ ਜਿਹੜਾ ਉਹ ਕੋਰਟ ਕੇਸ ਹੈ ਉਹਦੇ ਪਿੱਛੇ ਵੀ ਕੁਝ ਇਹੋ ਜਿਹੀਆਂ ਤਾਕਤਾਂ ਜਿਹੜੀਆਂ ਇਸ ਮਸਲੇ ਨੂੰ ਹੱਲ ਨਹੀਂ ਹੋਣ ਦੇ ਰਹੀਆਂ, ਕਿਉਂਕਿ ਜਿਸ ਦਿਨ ਉਹ ਪਾਣੀ ਟਰੀਟਮੈਂਟ ਪਲਾਂਟ 'ਚ ਜਾਣਾ ਸ਼ੁਰੂ ਹੋ ਗਿਆ, ਉਹਦੇ ਨੇ ਪਤਾ ਲੱਗ ਜਾਣਾ ਕਿ ਇਹ 'ਚ ਇੰਡਸਟਰੀ ਦਾ ਪਾਣੀ ਕਿੰਨਾ ਪੈ ਰਿਹਾ। ਤੇ ਇਸੇ ਕਰਕੇ ਇਹ ਰੁਕਿਆ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਫੈਸਲਾ ਹੋ ਗਿਆ ਤੇ ਸਾਰੇ ਦਾ ਸਾਰਾ ਪਾਣੀ ਟਰੀਟਮੈਂਟ ਪਲਾਂਟ ਚੱਲ ਜਾਣਾ ਤੇ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ 100% ਪਾਣੀ ਜਿਹੜਾ ਹੈਗਾ ਉਹ ਬੰਦ ਹੋ ਜਾਣਾ। ਇੰਡਸਟਰੀ ਦੇ ਤਿੰਨ ਟਰੀਟਮੈਂਟ ਪਲਾਂਟ ਲੱਗੇ ਆ। ਹਾਂ, ਡੈਰੀਆਂ ਦਾ ਉਹਦਾ ਵੀ ਜਿਹੜਾ ਹੈਗਾ ਜੇ ਕੋਈ ਗੰਦਾ ਪਾਣੀ ਪਾਉਂਦਾ, ਜੇ ਇੰਡਸਟਰੀ ਤੇ ਕਾਰਵਾਈ ਹੋ ਸਕਦੀ ਹੈ ਮਿਊਨਿਸਪਲ ਕਾਰਪੋਰੇਸ਼ਨ ਤੇ, ਤਾਂ ਜਿਹੜੀ ਉਹਨਾਂ ਦੇ ਉੱਤੇ ਵੀ ਉਹ ਕਾਰਵਾਈ ਹੋਊਗੀ। ਉਹਦੇ ਵਾਸਤੇ ਜਿਹੜੇ ਹੈਗੇ
ਟਾਈਮ ਬਾਉਂਡ ਬਾਬਾ ਜੀ ਕੀਤਾ ਜਾਊਗਾ ਕਿ ਇੰਨੇ ਸਮੇਂ ਦੇ ਵਿੱਚ ਇਸ ਦੀ ਸਫਾਈ ਹੈ ਮੁਕੰਮਲ ਹੋ ਜਾਊ?
ਟਾਈਮ ਬਾਉਂਡ ਹੁਣ ਟਾਈਮ ਕਾਹਦਾ ਜਿਹੜਾ ਹੈਗਾ, ਹੁਣ ਤਾਂ ਟਾਈਮ ਤਾਂ ਬਹੁਤ ਓਵਰ ਹੋ ਗਿਆ। ਜਿੰਨੀਆਂ ਪਤਾ ਨਹੀਂ ਰਿਆਇਤਾਂ ਹੀ ਦਿੰਦੀਆਂ ਰਹੀਆਂ ਸਰਕਾਰਾਂ, ਹੁਣ ਵੀ ਹੁਣ ਕਾਹਦਾ ਟਾਈਮ ਬਾਉਂਡ?
ਕਾਰਵਾਈ ਹੋਊਗੀ ਹੁਣ ਆਉਣ ਵਾਲੇ ਸਮੇਂ 'ਚ?
No date, no wait, no late.
ਤਾਂ ਬਿਲਕੁਲ ਇਹ ਸਨ ਸੰਤ ਬਲਬੀਰ ਸਿੰਘ ਸੀਚੇਵਾਲ ਜੋ ਲੁਧਿਆਣਾ DC ਦੇ ਨਾਲ ਮੁਲਾਕਾਤ ਕਰਕੇ ਨਿਕਲੇ ਨੇ। ਤਾਂ ਸਾਫ਼ ਤੌਰ ਤੇ ਇਹੀ ਕਹਿਣਾ ਕਿ ਹੁਣ ਬਹੁਤ ਸਮਾਂ ਦੇ ਦਿੱਤਾ ਗਿਆ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਕਾਰਵਾਈ ਉਹ ਕੀਤੀ ਜਾਵੇ, ਤਾਂ ਹੁਣ ਬਹੁਤ ਜਲਦ ਹੈ ਬੁੱਢੇ ਦਰਿਆ ਦਾ ਪਾਣੀ ਹੈ ਉਹ ਸਾਫ਼ ਹੁੰਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।